ਕਾਨਫਰੰਸ ਬੁਲਾਈ ਹੈ, ਇਹਦਾ ਖਾਸ ਮਕਸਦ ਹੈ ਕਿ ਜਿਸ ਦਿਨ ਅਕਾਲੀ ਦਲ 'ਚ ਬਾਗੀ ਸੁਰਾਂ ਉੱਠੀਆਂ ਸੀਗੀਆਂ, ਉਸ ਦਿਨ ਤੋਂ ਅਕਾਲੀ ਦਲ ਨੇ ਇਸ ਗੱਲ ਦਾ ਕਲੀਅਰ ਕਿਹਾ ਸੀਗਾ ਕਿ ਆਰ ਐਸ ਐਸ ਤੇ ਬੀਜੇਪੀ ਆਪਣੀ ਜਿਹੜੀ ਗੇਮ ਮਹਾਰਾਸ਼ਟਰ 'ਚ ਖੇਡੀ, ਜਿਹੜੀ ਗੇਮ ਉਹਨਾਂ ਨੇ ਹਰਿਆਣੇ 'ਚ ਖੇਡੀ, ਉਹੀ ਉਹ ਪੰਜਾਬ 'ਚ ਖੇਡ ਰਹੇ ਨੇ। ਸ਼ਿਵ ਸੈਨਾ ਨੂੰ ਭੰਨਿਆ, ਦੁਸ਼ਯੰਤ ਨੂੰ ਪੰਜ ਸਾਲ ਵਰਤਿਆ, ਛੱਡਿਆ, ਤੇ ਸਾਡੇ ਜਿਹੜੇ ਸਾਥੀ ਲਹਿਦਾ ਹੋਏ ਆ ਉਹ ਕਹਿੰਦੇ ਸੀ ਨਹੀਂ, ਅਸੀਂ ਤਾਂ ਪੰਥ ਦੀ ਆਵਾਜ਼ ਆ, ਅਸੀਂ ਪੰਜਾਬ ਦੀ ਆਵਾਜ਼ ਆ। ਅਕਾਲੀ ਦਲ ਆਪਣੇ ਸਿਧਾਂਤਾਂ ਤੋਂ ਹਿੱਲ ਗਿਆ ਸੀ, ਇਸ ਕਰਕੇ ਅਸੀਂ ਹੁਣ ਪੰਥਕ ਏਜੰਡਾ ਲੈ ਕੇ ਚੱਲਾਂਗੇ। ਪੰਥਕ ਏਜੰਡਾ ਉਹਨਾਂ ਦਾ ਬੜਾ ਕਲੀਅਰ ਹੋ ਗਿਆ। ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਜਨਮ ਦਿਨ ਦੇ ਸਮਾਗਮ ਵਿੱਚ ਦਿੱਲੀ ਕਮੇਟੀ ਵੀ ਆਈ, ਹਰਿਆਣਾ ਕਮੇਟੀ ਵੀ ਆਈ, ਬੀਜੇਪੀ ਦੇ ਮੈਂਬਰ ਪਾਰਲੀਮੈਂਟ ਵੀ ਆਏ, ਬੀਜੇਪੀ ਦੇ ਸੀਨੀਅਰ ਲੀਡਰ ਵੀ ਆਏ, ਤੇ ਉਹਨਾਂ ਸਾਰਿਆਂ ਦੀ ਸ਼ਮੂਲੀਅਤ ਇਹ ਦੱਸ ਰਹੀ ਸੀ ਕਿ ਉਹ ਜੁਆਇੰਟ ਸ਼ੋਅ ਸੀ ਆਰ ਐਸ ਐਸ, ਬੀਜੇਪੀ ਤੇ ਸੁਧਾਰੀਆਂ ਦਾ। ਜਿਹੜੀ ਗੱਲ ਹੁਣ ਤੁਹਾਡੇ ਨਾਲ ਧਿਆਨ 'ਚ ਕਰਨੀ ਹੈ ਉਹ ਇਹ ਹੈ ਕਿ ਸ- ਪ੍ਰੋਫੈਸਰ ਚੰਦੂ ਮਾਜਰਾ ਜੀ, ਜਿਹੜੇ ਪੰਥ ਦੇ ਲੰਬਰਦਾਰ ਤੇ ਠੇਕੇਦਾਰ ਬਣਦੇ ਨੇ, ਉਹਨਾਂ ਨੇ ਕੱਲ੍ਹ ਜੰਮੂ ਵਿੱਚ ਬੀਜੇਪੀ ਦੇ ਉਮੀਦਵਾਰਾਂ ਦੇ ਹੱਕ ਵਿੱਚ ਪ੍ਰਚਾਰ ਕੀਤਾ। ਤੁਹਾਨੂੰ ਉਹ ਫੋਟੋ ਵੀ ਦਿਖਾ ਦਿੰਦੇ ਆ ਕਿ ਚੰਦੂਮਾਜਰਾ ਸਾਹਿਬ, ਗਗਨਜੀਤ ਬਰਨਾਲਾ, ਮਗਰ ਬੀਜੇਪੀ ਦੇ ਪੋਸਟਰ, ਤੇ ਇਹ ਬੈਠੇ ਨੇ ਉੱਥੇ ਜੰਮੂ 'ਚ ਵੋਟ ਮੰਗ ਰਹੇ ਨੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਲਈ। ਇਹੀ ਨਹੀਂ, ਇਸ ਤੋਂ ਬਾਅਦ ਚੰਦੂਮਾਜਰਾ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ। ਉਸ ਪ੍ਰੈਸ ਕਾਨਫਰੰਸ 'ਚ ਉਹਨਾਂ ਨੇ ਬੜਾ ਸਪਸ਼ਟ ਕਿਹਾ ਕਿ ਮੈਂ ਆਪਣੇ ਅਸਰ ਰਸੂਖ ਨਾਲ, ਤੁਸੀਂ ਇਹਨੂੰ ਜਿਤਾਓ, ਮੈਂ ਦਿੱਲੀਓਂ ਇਹਨੂੰ ਜਿਹਦੇ ਸਪੋਰਟ 'ਚ ਆਇਆ ਮੈਂ ਵਜ਼ੀਰ ਵੀ ਬਣਵਾਉਂਗਾ। ਹੁਣ ਰਖੜਾ ਪਰਿਵਾਰ ਦਾ ਮੋਦੀ ਨਾਲ ਸਿੱਧੀ ਯਾਰੀ, ਬੀਬੀ ਜੀ ਦਾ ਇਕਬਾਲ ਸਿੰਘ ਲਾਲਪੁਰੇ ਦੇ ਕਹਿਣ ਤੇ ਸ਼੍ਰੋਮਣੀ ਕਮੇਟੀ ਦੀ ਚੋਣ ਲੜਨਾ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਤੇ ਗਗਨਜੀਤ ਸਿੰਘ ਬਰਨਾਲਾ ਦਾ ਸਪੋਰਟ ਕਰਨਾ, ਇਹ ਇੱਕ ਗੱਲ ਸਾਫ਼ ਜ਼ਾਹਰ ਕਰ ਦਿੰਦੀ ਹੈ ਕਿ ਇਹ ਜਿਹੜੀ ਸਭ ਕੁਝ ਪੰਜਾਬ ਵਿੱਚ ਅਕਾਲੀ ਦਲ ਨੂੰ ਨੀਵਾਂ ਦਿਖਾਉਣ ਲਈ ਜਾਂ ਢਾਹ ਲਾਉਣ ਲਈ ਹੈ, ਇਹ ਕਿਹਦੇ ਆਖੇ ਹੋ ਰਿਹਾ। ਆ ਤੁਹਾਨੂੰ ਅਸੀਂ ਫੋਟੋ ਦਿਖਾਉਂਦੇ ਹਾਂ ਪ੍ਰੋਫੈਸਰ ਚੰਦੂਮਾਜਰਾ ਸਾਹਿਬ ਦੀ, ਦੇਖੋ।
ਹੁਣ ਗੱਲ ਆ ਗਈ ਇਹ ਤੋਂ ਬਾਅਦ ਸਪਸ਼ਟ, ਜੋ ਅਸੀਂ ਕਹਿ ਰਹੇ ਸੀ ਪਹਿਲੇ ਦਿਨ ਤੋਂ ਕਿ ਆਰ ਐਸ ਐਸ ਸਿੱਖ ਇੰਸਟੀਟਿਊਸ਼ਨਸ ਨੂੰ, ਰੀਜਨਲ ਪਾਰਟੀਆਂ ਨੂੰ, ਮਿਨੋਰਟੀਜ਼ ਦੇ ਧਰਮ ਸਥਾਨਾਂ ਵਿੱਚ ਸਿੱਧਾ ਦਖਲ ਦੇਣ ਦੇ ਰਾਹ ਤੇ ਤੁਰੀ ਹੋਈ ਹੈ। ਆਹ ਕੱਲ੍ਹ ਦੀ ਜਿਹੜੀ ਜੰਮੂ ਦੀ ਘਟਨਾ ਹੈਗੀ ਹੈ, ਉਹਨੇ ਇਹ ਸਪਸ਼ਟ ਕਰਤਾ। ਦੇਖੋ, ਕਿਸੇ ਤਰ੍ਹਾਂ ਦੀ ਦੁਬਿਧਾ ਨਹੀਂ ਗੀ, ਕਮਲ ਦੇ ਫੁੱਲ ਦਾ ਪ੍ਰਚਾਰ ਹੈ। ਜੇ ਉਹ ਕਿਸੇ ਵਿਅਕਤੀ ਵਿਸ਼ੇਸ਼ ਲਈ ਪ੍ਰਚਾਰ ਕਰਨ ਜਾਂਦੇ ਤਾਂ ਕੋਈ ਵਜ੍ਹਾ ਨਹੀਂ ਸੀ ਮਗਰ ਕਿਸੇ ਪਾਰਟੀ ਦਾ ਸਿੰਬਲ ਲੱਗਿਆ ਹੁੰਦਾ ਚੋਣ ਲਈ। ਜੇ ਉਹ ਕਹਿਣ ਕਿ ਜੀ ਅਸੀਂ ਤਾਂ ਸਿਰਫ ਸਿੱਖ ਕੈਂਡੀਡੇਟ ਕਰਕੇ ਗਏ ਸੀ, ਤੇ ਫਿਰ ਉਹਨਾਂ ਨੂੰ ਕਮਲ ਦਾ ਫੁੱਲ ਮਗਰ ਲਾਉਣ ਦੀ ਕੀ ਲੋੜ ਸੀ? ਫਿਰ ਇੱਥੇ ਹੀ ਨਹੀਂ, ਫਿਰ ਉਹਨਾਂ ਨੇ ਇੱਥੇ ਤੱਕ ਗੱਲ ਕਹੀ ਕਿ ਤੁਸੀਂ ਇਹਨੂੰ ਜਿਤਾਓ ਤੇ ਮੈਂ ਇਹਨੂੰ ਵਜ਼ੀਰ ਬਣਵਾਉਂਗਾ। ਹੁਣ ਸਾਡਾ ਇੱਕ ਸਵਾਲ ਹੈ ਸਿੱਧਾ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਕਿ ਵਡਾਲਾ ਸਾਹਿਬ, ਕਿਉਂ ਨਹੀਂ ਸਿੱਧੇ ਬੀਜੇਪੀ ਸਾਰਾ ਆਪਣਾ ਸੁਧਾਰੀਆ ਅਕਾਲੀ ਦਲ ਲੈ ਕੇ ਸ਼ਾਮਲ ਹੋ ਜਾਂਦੇ? ਕਿਉਂ ਟੇਢੇ ਢੰਗ ਨਾਲ ਪੰਥਕ ਜਮਾਤ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਇਨਫਿਲਟ੍ਰੇਟ ਕਰਨ ਦੀ ਕੋਸ਼ਿਸ਼ ਕਰਦੇ ਹੋ ਇਹਨਾਂ ਦੇ ਰਾਹੀਂ? ਕਿਉਂ ਨਹੀਂ ਤੁਸੀਂ ਉਹਨਾਂ ਸਿੱਧੇ ਸ਼ਾਮਲ ਹੋ ਕੇ ਉਹਨਾਂ ਦੀ ਟਿਕਟਾਂ ਤੇ ਲੜ ਲੈਂਦੇ? ਇਹਦਾ ਜਵਾਬ ਇਹਨਾਂ ਨੂੰ ਹੁਣ ਸੁਧਾਰੀਆਂ ਨੂੰ ਦੇਣਾ ਪਊਗਾ ਪੰਜਾਬ ਨੂੰ, ਕਿਉਂਕਿ ਸਾਡਾ ਇਹ ਵਿਸ਼ਵਾਸ ਹੈ ਕਿ ਆਰ ਐਸ ਐਸ ਇੰਨੀ ਕੁਛ ਸਿੱਖ ਲੀਡਰਾਂ ਦੇ ਵਿੱਚ ਇਨਫਿਲਟ੍ਰੇਟਰ ਹੋ ਹੋ ਕਰ ਚੁੱਕੀ ਹੈ, ਜਿਹੜੀਆਂ ਧਾਰਮਿਕ ਸ਼ਖਸੀਅਤਾਂ ਵੀ ਆਪਣੇ ਆਪ ਨੂੰ ਕਹਾਉਂਦੀਆਂ ਨੇ। ਇਹ ਪੰਜਾਬ ਲਈ ਤੇ ਪੰਥ ਲਈ ਆਉਣ ਵਾਲੇ ਸਮੇਂ ਲਈ ਬੜੀ ਖਤਰਨਾਕ ਸਾਬਤ ਹੋ ਸਕਦੀ ਹੈ। ਕਿਉਂ? ਕਿਉਂਕਿ ਨਾ ਤਾਂ ਰੀਜਨਲ ਪਾਰਟੀ ਨੂੰ ਬੀਜੇਪੀ ਟੋਲਰੇਟ ਕਰਦੀ ਹੈ, ਨਾ ਮਿਨੋਰਟੀਜ਼ ਨੂੰ ਟੋਲਰੇਟ ਕਰਦੀ ਹੈ। ਇਹ ਅੱਜ ਦੀ ਗੱਲ ਨਹੀਂ। ਜਦ ਸ਼੍ਰੀ ਐਲ ਕੇ ਅਡਵਾਨੀ ਦੇਸ਼ ਦੇ ਡਿਪਟੀ ਪ੍ਰਾਈਮ ਮਿਨਿਸਟਰ ਸੀ, ਅਕਾਲੀ ਉਦੋਂ ਅਕਾਲੀ ਦਲ ਨੇ ਵੀ ਪ੍ਰੋਟੈਸਟ ਕੀਤਾ, ਬਾਦਲ ਸਾਹਿਬ ਨੇ ਪ੍ਰੋਟੈਸਟ ਵੀ ਕੀਤਾ। ਉਹ ਕਰਨਾਲ ਇੱਕ ਰੈਲੀ 'ਚ ਆਏ, ਉਹਨਾਂ ਨੇ ਉੱਥੇ ਸਪਸ਼ਟ ਗੱਲ ਕਹੀ ਕਿ ਭਾਰਤੀ ਜਨਤਾ ਪਾਰਟੀ ਚਾਹੁੰਦੀ ਹੈ ਦੇਸ਼ ਵਿੱਚ ਸਿਰਫ ਦੋ ਰਾਜਸੀ ਪਾਰਟੀਆਂ ਹੋਣ ਬਾਹਰਲੇ ਮੁਲਕਾਂ ਤੋਂ, ਦੂਸਰੀਆਂ ਜਿਹੜੀਆਂ ਛੋਟੀਆਂ ਧਿਰਾਂ ਨੇ, ਰੀਜਨਲ ਪਾਰਟੀਆਂ ਨੇ ਜਿਨ੍ਹਾਂ ਨੂੰ ਕਿਹਾ ਛੋਟੀਆਂ ਧਿਰਾਂ, ਉਹ ਜਿਹੜੀ ਜਿਹੜੀ ਨੈਸ਼ਨਲ ਪਾਰਟੀ ਨੂੰ ਚਾਹੁੰਦੀਆਂ ਨੇ ਉਹਦੇ ਨਾਲ ਆਪਣੇ ਮਲੇਵਾ ਕਰ ਲੈਣ, ਪਰ ਦੇਸ਼ ਵਿੱਚ ਦੋ ਪਾਰਟੀਆਂ ਚਾਹੀਦੀਆਂ ਨੇ। ਇਹ ਕਦੋਂ ਦੀ ਢਹੀ ਰਿੱਝਦੀ ਸੀ ਜਿਹੜੀ ਆ ਪਿਛਲੇ ਦੋ ਤਿੰਨ ਸਾਲ 'ਚ ਹੋ ਗਈ। ਸੋ ਮੇਰਾ ਅੱਜ ਦਾ ਪਹਿਲਾ ਸਵਾਲ ਸੁਧਾਰੀਆ ਅਕਾਲੀ ਦਲ ਨੂੰ, ਬੜਾ ਹਾਸਾ ਲੱਗਿਆ ਜਦ ਪ੍ਰੈਸ ਕਾਨਫਰੰਸ 'ਚ ਬਰਨਾਲਾ ਸਾਹਿਬ ਕਹਿੰਦੇ ਐ ਚਲੋ ਮੇਰਾ ਤਾਂ ਬਹੁਤ ਅਜ਼ੀਜ਼ ਆ, ਮਿੱਤਰ ਵੀ ਨੇ, ਕਿ ਕਾਂਗਰਸ ਬੜੀ ਮਾੜੀ ਹੈ। ਬਰਨਾਲਾ ਸਾਹਿਬ, ਤੁਸੀਂ ਤਾਂ ਸੋਨੀਆ ਗਾਂਧੀ ਤੋਂ ਜਾ ਕੇ, ਤੁਸੀਂ ਤੇ ਆਪਣੇ ਸਤਿਕਾਰਯੋਗ ਮਾਤਾ ਜੀ ਨੂੰ ਲਿਆ ਕੇ ਸਰੋਪਾ ਪਾ ਕੇ ਕਾਂਗਰਸ ਵੀ ਜਾ ਆਏ ਹੋ। ਤੁਹਾਨੂੰ ਕਦੋਂ ਪਤਾ ਲੱਗਿਆ ਕਿ ਕਾਂਗਰਸ ਮਾੜੀ ਹੈ? ਜੇ ਮਾੜੀ ਸੀ ਤਾਂ ਆਪਾਂ ਸਰੋਪਾ ਕਿਉਂ ਪਵਾਇਆ? ਤੇ ਅੱਜ ਤੁਸੀਂ ਮੋਦੀ ਸਾਹਿਬ ਦੀ ਸਿਫਤ ਕਰਦੇ ਹੋ, ਤੇ ਮੈਂ ਪੁੱਛਦਾ ਕਿ ਕਿਸਾਨਾਂ ਦੇ ਮੁੱਦੇ ਤੇ ਦੱਸੋ ਕਿ ਜਦ ਅਕਾਲੀ ਦਲ ਦਾ ਵਖਰੇਵਾਂ ਹੋਇਆ, ਉਸ ਤੋਂ ਬਾਅਦ ਕਿਸਾਨੀ ਦੀ ਕਿਹੜੀ ਗੱਲ ਮੰਨੀ ਗਈ ਹੈ ਸੈਂਟਰ ਸਰਕਾਰ ਵੱਲੋਂ ਕਿ ਤੁਹਾਡੀ ਸੋਚ 'ਚ ਫਰਕ ਹੋਇਆ? ਦੋ ਹਜ਼ਾਰ ਉੱਨੀ ਵਿੱਚ ਬੰਦੀ ਸਿੱਖਾਂ ਦੀ ਰਿਹਾਈ ਦਾ ਐਲਾਨ ਜੋ ਕੀਤਾ, ਉਹਦੇ 'ਚ ਕੋਈ ਚੇਂਜ ਨਹੀਂ ਹੋਈ। ਪੰਜਾਬੀ ਬੋਲਦੇ ਜਿਹੜਾ ਗੁਰਦੁਆਰਿਆਂ 'ਚ ਸਿੱਧਾ ਦਖਲ ਆ, ਉਹ ਨਹੀਂ ਬੰਦ ਹੋਇਆ। ਆਪਾਂ ਨੂੰ ਹੁਣ ਕੀ ਮੋਹ ਮਾਰ ਗਿਆ ਭਾਰਤੀ ਜਨਤਾ ਪਾਰਟੀ ਦਾ ਕਿ ਆਪਾਂ ਨੰਗੇ ਚਿੱਟੇ ਹੋ ਕੇ ਉਹਨਾਂ ਦੇ ਪ੍ਰਚਾਰਕ ਬਣ ਕੇ ਪ੍ਰਚਾਰ ਕਰਨ ਚਲੇ ਗਏ। ਸੋ ਮੈਂ ਪਹਿਲੀ ਗੱਲ ਇਹ ਕਹਿਣਾ ਚਾਹੁੰਦਾ ਪੰਜਾਬੀਆਂ ਨੂੰ ਤੇ ਪੰਥਕ ਲੋਕਾਂ ਨੂੰ ਕਹਾਉਣ ਵਾਲਿਆਂ ਨੂੰ ਕਿ ਸਾਵਧਾਨ ਰਹੋ। ਜਿਹੜੇ ਵੀ ਦੁਸ਼ਮਣਾਂ ਦੀ ਚਾਲ 'ਚ ਖੇਡੋਗੇ, ਤੁਸੀਂ ਪੰਜਾਬ ਦਾ ਤਾਂ ਨੁਕਸਾਨ ਕਰੋ ਕਰੋਗੇ ਵੀ, ਪੰਥ ਦਾ ਵੀ ਨੁਕਸਾਨ ਕਰੋਗੇ, ਸਿੱਖੀ ਸੋਚ ਦਾ ਵੀ ਨੁਕਸਾਨ ਕਰੋਗੇ ਤੇ ਸਿੱਖਾਂ ਦਾ ਵੀ ਨੁਕਸਾਨ ਕਰੋਗੇ ਤੇ ਚੱਲ ਰਹੇ ਵੱਡੇ ਕਿਸਾਨੀ ਸੰਘਰਸ਼ ਦੇ ਵੀ ਪਿੱਠ ਵਿੱਚ ਛੁਰਾ ਮਾਰੋਗੇ।